ਦੇ ਯੋਗ ਸਾਰੇ ਪ੍ਰਾਪਤ ਹੋ ਗਿਆ ਅੱਜ ਕਹਿੰਦੇ RAM ਸਿੰਘ ਵਾਲੇ ਦੇ ਵਿੱਚ ਰੌਣਕਾਂ ਲੱਗੀਆਂ ਕੁਬੀਰ ਆਇਆ ਵੀ ਕਹਿੰਦਾ ਵੀ ਆਪਾਂ ਪੇਜ ਬਣਾਇਆ CARS 307 ਵਾਲੇ ਵੱਡਾ ਪੇਜ ਨੂੰ ਸਾਰੇ ਵੀਰ ਕਹਿੰਦੇ ਫਾਲੋ ਕਰਿਓ ਵੱਡੇ ਭਰਾ ਦਾ ਧੰਨਵਾਦ 307 ਵਾਲੇ ਸਾਰੇ ਦਿਨ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਜੰਗਦ ਇੱਕ ਮਾਤਾ ਜੀ ਆਏ ਆ ਮਾਤਾ ਜੀ ਕਹਿੰਦੇ ਨੇ ਧੰਨਵਾਦ ਜਿਹੜੇ ਸਿਰ ਦੇ ਵਿੱਚ ਸਾਤ ਲੱਗੀ ਹੋਈ ਹੈ ਕਮਾਉਣ ਵਾਲਾ ਕੋਈ ਨਹੀਂ ਤੇ ਬਣੇ ਬਾਬਾ ਆਪੋ ਦੇ ਹੀ ਕਬੱਡੀ ਕਲੱਬ ਖੜਿਆ ਹੈ ਇਹ ਦੋਵੇਂ ਟੀਮਾਂ ਮੇਰੇ ਵੀਰੋ ਗਵਾਂਡ ਪਿੰਡ ਖੜਿਆ ਸੰਤਮਾ ਪੁੱਛ ਬਾਬਾ ਅਵਤਾਰ ਸਿੰਘ ਜੀਾਂ ਦੀ ਟੀਮਾਂ ਹੈ ਮੇਰੇ ਵੀਰੋ ਅੱਜ ਸ਼ੈਰੀ ਗੱਲ ਪੱਕੀ ਹੈ ਉਹ ਕਬੱਡੀ ਦੇ ਮਸੀਹ ਵਾਲੇ ਜਿਨ੍ਹਾਂ ਨੇ ਪਹਿਲੇ ਅੰਗ ਵਿੱਚ ਬਾਸਰ ਕੇ ਵਾਲੇ ਲਖਬੀਰ ਨੂੰ ਮੋਟਰ ਸਾਹਿਬਾ ਦਿੱਤਾ ਆਓ ਦਿਲੋਂ ਸਰਕਾਰ ਬਾਪੁਰਖਾ ਦਾ ਆਹ ਦੇਖਾਂਗੇ ਸਾਹਮਣੇ ਤੁਹਾਡੀਆਂ ਯੋਗਾਂ ਤਾੜੀਆਂ ਦੇ ਨਾਲ ਓਏ ਅੱਜ ਦੇ ਮੇਲੇ ਦੀ ਪਹਿਲੀ ਰੇਡ ਆਹ ਦੇਖਾਂਗੇ ਸਾਹਮਣੇ ਇਹਦਾ ਤਲਵੰਡੀ ਪਿੰਡਾ ਦੇਰੇ ਵੀਰੋ ਬਾਪਿਆਂ ਨੇ ਗੁਰਸੇਵਕ ਰੱਖਿਆ ਪਰ ਆਹ ਕਹਿੰਦੇ ਸੇਵਕਾਂ ਨਾਲ ਪ੍ਰਸਿੱਧੀ ਵੀ ਹੈ ਤਲਵੰਡੀ ਵਾਲਾ ਸੇਵਕ ਮੇਰੇ ਵੀਰੋ ਪਹਿਲੀ ਖੇਡ ਵਾਲੀ ਕਬੱਡੀ ਪੌਂਡੀ ਪੜਿਆ ਹੋਇਆ ਹੈ ਦੇਖਾਂਗੇ ਸਾਹਮਣੇ ਚਾਰ ਨੇ ਤੇ ਚਾਰਾਂ ਵਿੱਚੋਂ ਓ ਬੱਲੇ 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 ਹੋਈ ਪਈ ਹੈ

ਜਿਉਂ ਦਾ ਟੰਗ ਸਖਾਏ ਜਾਂਦੇ ਨੇ ਆਜ ਦਾ ਮਾਣੇ ਕੇ ਪਿੰਡਾ ਦੁਨੀਆ ਸੱਤੂ ਕਹਿੰਦੇ ਆ ਦੇਖਾਂਗੇ ਸਾਹਮਣੇ ਗੁਰਵੀਰ ਹੈ ਰਾਤਾ ਆ ਕਹਿੰਦੇ ਮਹਿੰਦੀਪੁਰਿਆ ਉਹ ਲਖਮੀਆ ਮੇਰੇ ਵੀਰੋਂ ਟਰਾਈਆਂ ਕਰਦਾ ਆ ਜੀਰੋ ਲਾਈਨ ਦੇ ਖੇਮ ਕਰਨ ਦੇ ਏਰੀਏ ਦਾ ਮਹਿੰਦੀਪੁਰਿਆ ਨਖੀਂ ਟਰਾਈਆਂ ਤੇ ਕਰਦਾ ਵਾਇਲਟ ਸੱਤੂ ਵਾਲੇ ਕੇ ਪਿੰਡ ਵਾਲਾ ਜੋੜਦਾ ਹੋਇਆ ਆਦਾ ਬਾ ਡਲੀਰੀ ਪਿੰਡ ਆ ਮੇਰੇ ਵੀਰੋ ਇਹਨੂੰ ਵੀ ਦੁਨੀਆ ਮਹਾਵੀਰ ਕਹਿੰਦੇ ਆ ਤੇ ਮਹਾਵੀਰ ਆ ਕਹਿੰਦੇ ਡਲੀਰੀ ਪਿੰਡ ਵਾਲਾ ਮੇਰੇ ਵੀਰੋ ਦੇਖਾਂਗੇ ਸਾਹਮਣੇ ਮਾਹਰੇ ਕੇ ਪਿੰਡ ਵਾਲੇ ਕਹਿੰਦੇ ਸ਼ਾਲੂ ਦੀ ਆਪਸ ਹੋਇਆ ਲੈ ਵੀ ਮਹਾਵੀਰ ਤੂੰ ਤਕੜਾ ਏ ਮੇਰ ਕਰੇ ਪ੍ਰਮਾਤਮਾ ਇਹ ਨੀਤਾਂ ਨੂੰ ਮਰਾਗਾ ਹੁੰਦੀਆਂ ਮੇਰੇ ਵੀਰੋ ਜੇ ਨੀਤ ਸੱਚੀ ਹੋਵੇ ਤੇ ਪ੍ਰਮਾਤਮਾ ਲਟਾਉਂਦਾ ਕੁਛ ਨਹੀਂ ਆਹ ਦੇਖਾਂਗੇ ਸਾਹਮਣੇ ਬਦਰਾ 27 ਨੂੰ ਮੇਰੇ ਵੀਰੋ ਖਾਪੜ ਖੇੜੀ ਹੋਵੇਗਾ 5 ਨੂੰ ਟਪਿਆਲੇ ਹੋਵੇਗਾ 3 ਨੂੰ ਸੰਗਲ ਹੋਵੇਗਾ ਤੇ 4 ਨੂੰ ਨਵੇਂ ਪਿੰਡ ਹੋਵੇਗਾ ਮੇਰੇ ਵੀਰੋ ਔਰ ਵਾਲੇ ਦਿਨਾਂ ਦੇ ਮੇਲੇ ਨੇ ਆਹ ਦੇਖਾਂਗੇ ਸਾਹਮਣੇ ਸ਼ਿੱਕੂ ਹੈ ਆਹ ਖਾਲੇ ਦੇ ਪਿੰਡ ਵਾਲਾ ਸ਼ਿੱਕੂ ਪੁਆਇੰਟ ਲੈ ਕੇ ਵਾਪਸ ਹੋਇਆ ਹੈ ਆਹ ਆੰਨ ਦਾ ਬਾਬਾ ਧੰਨਵਾਦ ਹੈ ਗੁਰਮੀਤ ਸਿੰਘ ਜੀ ਸਰਪੰਚ ਤੇ ਨਾਲ ਕਹਿੰਦੇ ਰਗਵੀਰ ਸਿੰਘ ਜੀ ਫੌਜੀ ਲਖਵਿੰਦਰ ਸਿੰਘ ਜੀ ਬਹੁਤ ਵੱਡੇ ਤਿਆਰ ਵੀ ਦਿੱਤੇ ਹਨ ਦਿਲੋਂ ਧੰਨਵਾਦ ਤੇ ਸਤਿਕਾਰ ਕਰਨਾ ਹੈ ਆਹ ਕਹਿੰਦੇ ਮੈਂ ਪਹਿਲਾਂ ਗੱਲ ਕੀਤੀ ਵੀ ਏ ਇਹ ਮੁੰਡੇ ਅੱਖਾਂ ਦੇ ਸਾਹਮਣੇ ਦੁਨੀਆ ਦੇ ਕਈ ਰੇਟਰਾਂ ਨੇ ਜਿੱਤ ਕੀਤੇ ਨੇ ਵਾਲਾ ਆ ਪੁਆਇੰਟ ਆ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ ਆਹ ਕਹਿੰਦੇ ਬਾਹਲੀ ਦੂਰ ਤੋਂ ਚੱਲ ਕੇ ਆਇਆ ਮੇਰੇ ਵੀਰੋ ਅੰਮ੍ਰਿਤਸਰ ਅੰਮ੍ਰਿਤਸਰ ਤੋਂ 25 ਕਿਲੋਮੀਟਰ ਮੇਰੇ ਵੀਰੋ ਆਹ ਕਹਿੰਦੇ ਲੋਪੋ ਦਾ ਚਗਾਵਾ ਪਿੰਡ ਇਹ ਲੋਕੋ ਕੇ ਚਗਾਵੇਂ ਵਾਲੇ ਸ਼ੇਰੇ ਦਾ ਬੇਟਾ ਮੇਰੇ ਵੀਰੋ ਇਹ ਮਾਨਵਦੀਪ ਸਿੰਘ ਹੈ ਆਹ ਕੱਲੇ ਟੀਮ ਖੇਡਦੀ ਹੈ ਦੁਨੀਆ ਕਹਿੰਦੇ ਪ੍ਰਕਾਰੇ ਨੂੰ ਬੜਾ ਤਿਆਰ ਕਰਦੀ ਹੈ ਆ ਬੰਦ ਕਹਿੰਦੇ ਦੁਨੀਆ ਦਾ ਕਹਿੰਦੇ ਇੱਕ ਟਪਰ ਵੱਲ ਹੋਇਆ ਜਿਹਦੇ ਚੇਲੇ ਆਪਕਰ ਦੇ ਉਹਨਾਂ ਦੇ 스타 ਨੇ ਮੇਰੇ ਵੀਰੋ ਜੱਗੇ ਵਰਗੇ ਆ ਦੁਨੀਆ ਦੇ ਆਉਣ ਵੀ ਕਹਿੰਦੇ ਸਰੇਰੀਆ ਲੈ ਵੀ ਜਗਨੂ ਹੈ ਰਾਦਾ ਦੇ ਕਹਿੰਦੇ ਪੱਤਾ ਚ ਕਿੰਨੀ ਕਿ ਜਾਣਾ ਚਾਹ ਕਹੇ ਠੱਠੇ ਪਿੰਡ ਵਾਲੇ ਲੰਨੇ ਨੂੰ ਸ਼ਾਲੂ ਤਿਆਰ ਵਰ ਤਿਆਰ ਹੈ ਭੂਲੇ ਦਾ ਕਹਿੰਦੇ ਮੇਰੇ ਵੀਰੋ ਲੱਗੋ ਕੋਠੀ ਪਿੰਡ ਹੈ ਆ ਠੱਠੇ ਪਿੰਡ ਵਾਲਾ ਦੂਜੇ ਬਨੇ ਮਹਾਵੀਰ ਤੇ ਉਹ ਠੱਠੇ ਪਿੰਡ ਵਾਲਾ ਆ ਦੇਖਾਂਗੇ ਸਾਹਮਣੇ ਉਹ ਚੰਦ ਆ ਮੈਂ ਤੇ ਪਿਆਰ ਨਾਲ ਮੁੰਡੇ ਨੇ ਕਮਾਲ ਕਰ ਦਿੱਤੀ ਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਇੱਕ ਕਬੱਡੀ ਹੈ ਉਹ ਕਹਿੰਦੇ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਖਾਲ ਕਹਿੰਦੇ ਪੈਂਦੀ ਹੋਈ ਹੈ ਬੱਲੇ ਬੱਲੇ ਹੋਈ ਪਈ ਆ ਆ ਕਹਿੰਦੇ ਗੱਲ ਮੇਰੇ ਵੀਰੋ ਕਾਲਾ ਲਾਗ ਹੈ ਆਹ ਦੇਖਾਂਗੇ ਸਾਹਮਣੇ ਬੱਲੇ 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 ਮੀਰ ਕਹਿੰਦੇ ਪੱਤਾਂ ਦੇ ਥਾਪੀਆਂ ਮਾਰਦਾ ਮੇਰੇ ਵੀਰੋ ਬੜੀ ਨਿਮਰਤਾ ਮੁੰਡੇ ਚ ਬੜੇ ਸਾਊ ਸਵਾਰ ਦਾ ਇੱਕ ਕਹਿੰਦੇ ਗਰੀਬੇ ਘਰ ਦੇ ਵਿੱਚੋਂ ਉੱਠਿਆ ਮੀਰ ਕਰੇ ਪਰਮਾਦਾਵਾ ਕਿਉਂਕਿ ਕਬੱਡੀ ਜਿੱਨਾਂ ਦੇ ਘਰਾਂ ਚ ਚੱਲਦੀ ਹੈ ੱੱਕੇ ਮਾਰ ਕੇ ਗਰੀਬੀ ਨੂੰ ਬਾਹਰ ਕਰ ਦਿੰਦੀ ਹੈ ਆਹ ਦੇਖਾਂਗੇ ਸਾਹਮਣੇ ਮੇਰੇ ਵੀਰੋ ਭਾਈ ਲੱਧੂ ਪਿੰਡਵਾ

ਉਧਰ ਵਿਸ਼ੇਸ਼ ਤੌਰ ਤੇ ਧਰਵਾ ਤੇ ਸਤਿਕਾਰ ਕਰਾਂਗੇ ਦਲੇਰ ਦਲੇਰ ਸਿੰਘ ਜੀ ਸਰਪੰਚ ਵੱਡੇ ਮਾਨ ਪਿਆਰੇ ਨਾਲ ਬੋਲਾਂ ਦੇ ਲਈ ਦੇ ਕੇ ਗਿਆ ਬਹੁਤ ਜੀ ਧੰਨਵਾਦ ਕਰਨਾ ਪਰ ਉਹ ਠੱਠੇ ਪਿੰਡ ਵਾਲਾ ਅੱਜ ਦੇ ਮੇਲੇ ਤੇ ਦੂਜਾ ਜੱਫਾ ਨੌਣ ਦਾ ਜਤਨ ਕਪਿੰਡ ਵਾਲਾ ਕਹਿੰਦੇ ਮੁੰਡਾ ਆਹ ਪੁਆਇੰਟ ਲੈ ਕੇ ਵਾਪਸ ਹੋਇਆ ਹੈ ਜੇ ਖੇਡਣੀ ਹੋਵੇ ਕਬੱਡੀ ਦੁੱਤ ਡੇਰੀ ਚ ਨਹੀਂ ਪਾਈਦਾ ਆਪੂ ਮੰਗਦੀ ਠੰਡੇ ਵਿੱਚ ਛੱਗਣਾ ਪੈਂਦਾ ਨਹੀਂ ਗਰਜਾਈਦਾ ਜੇੜਗੜ ਵਿੱਚ ਸਹਣੀ ਪਿੰਦੀ ਧੁੱਪ ਦੀ ਬਾਹਰ ਮੇਤਰਾ ਸੌਕਾ ਮੁੰਡਾ ਨੇ ਬਾਨਾ ਸਟਾਰ ਮੇਤਰਾ ਆਹ ਦੇਖਾਂਗੇ ਸਾਹਮਣੇ ਆਹ ਕਹਿੰਦੇ ਮੇਰੇ ਵੀਰੋ ਗਾਲੇ ਕਪਿੰਡ ਵਾਲਾ ਨਾਗ ਇਹਨੂੰ ਦੁਨੀਆ ਗੁੱਗੂ ਕਹਿੰਦੀ ਹੈ ਆਹ ਗੁੱਗੂ ਜਤਨ ਕਰਦਾ ਪਰ ਮੁੰਡੇ ਘੂਰੇ ਕੋਣੇ ਵਾਲਾ ਪੁਆਇੰਟ ਲੈ ਕੇ ਵਾਪਸ ਹੋਇਆ ਹੈ ਲੈ ਵੀ ਜਗਲੂ ਫੜਨਾ ਤੇ ਇਹਨੂੰ ਫੜ ਇਹ ਖੇਲੂ ਇੰਡੀਆ ਦੇ ਵਿੱਚ ਕਹਿੰਦੇ ਟੌਪ ਦੇ ਰਿਹਾ ਹੈ ਆ ਖੇਲੂ ਇੰਡੀਆ ਦੇ ਵਿੱਚ ਟੌਪ ਦੇ ਰਿਹਾ ਸੰਨਾ ਵਾਲਾ ਸੋਨੀ ਆਇਆ ਹੋਇਆ ਹੈ ਆ ਕਹਿੰਦੇ ਮਾਝਾ ਅਪਡੇਟ ਵਾਲਾ ਆ ਕਹਿੰਦੇ ਮੇਰੇ ਵੀਰੋ ਸ਼ਾਲੂ ਇਹਦਾ ਕਹਿੰਦੇ ਮੋੜੇ ਕੇ ਪਿੰਡ ਆਹ ਟੱਕਰ ਦੇ ਚੱਕਰ ਕਿਤੇ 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 ਉਹ ਮਾਝਾ ਦੇ ਟੱਕਰ ਕੇ ਜਾਂਦੀ ਲੱਗਦੀ ਤਾੜੀਆਂ ਜ਼ੋਰਦਾਰ ਜਦ ਗਿਆ ਤਾੜੀਆਂ ਤੇ ਤਾੜਨ ਲੱਗਿਆਂ ਦਾ ਦੁਨੀਆ ਪੂਰੀ ਦੀ ਜੋਧਿਆਂ ਨੂੰ ਕੋਈ ਨਾਮ ਨਹੀਂ ਲੈਂਦਾ ਭੱਜਿਆਂ ਦਾ ਬਾਪੁਰਸ਼ਾਂ ਦਾ ਪੁੱਜਣ ਦੇ ਲਈ ਬਹੁਤ ਵੱਡਾ ਧੰਨدار ਹੈ ਕਿਉਂਕਿ ਸਾਧੂ ਸੰਤ ਖੁੱਲਾ ਦੇ ਬੰਦੇ ਅਸਲੀ ਮਰਦ ਸਿਆਣੇ ਜੋ ਜੋ ਆਵਾਜ਼ ਮੋਚੋਂ ਨਿਕਲ ਗਿਆ ਫਿਰ ਥੇੜੀ ਜਾਣੇ ਆਹ ਕਹਿੰਦੇ ਤਰਵੰਦੀ ਵਾਲਾ ਤੇ ਗੁਰਬੀਰ ਕਸਪਿੰਡ ਵਾਲਾ ਸਾਹਣ ਢਿੱਡਦੇ ਆਹ ਟੱਕਰ ਪੱਟੀਆਂ ਮੇਰੇ ਵੀਰੋ ਆਹ ਦੇਖਾਂਗੇ ਸਾਹਮਣੇ ਆਹ ਭੱਲੇ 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 ਦੰਮ ਨਾਲ ਫਰਨਾ ਕੋ ਮਜ਼ਾਕਥੋ ਆ ਕਹਿੰਦੇ ਸਵਾਰ ਕਬੱਡੀ ਦਾ ਖੇਡ ਦੇ ਮੈਦਾਨ ਵਿੱਚ ਛਾਨਿਆ ਲੈ ਕੇ ਕਲਿੱਪ ਬਣਾਉਣੀ ਹੈ ਆ ਦਿਲੇ ਸਤਕਾਰ ਹੈ ਆ ਦੇਖਾਂਗੇ ਸਾਹਮਣੇ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪਈ ਹੋਈ ਹੈ ਮੇਰੇ ਵੀਰੋ ਕੌਣ ਬੱਲੇ ਬੱਲੇ ਕਰਵਾਵੇਗਾ ਇਹ ਮਹਾਵੀਰ ਹੈ ਰਾਕ ਟਾਈਗਰ ਸਤਰਾ ਪਿੰਡ ਹੈ ਆ ਜਗਣਾ ਟਾਈਆਂ ਕਰਦਾ ਪਰ ਹੈ ਜੱਫੇ ਲੱਗਦੇ ਹੈ ਰੇਡਰ ਕਹਦਾ ਜਿੰ ਨੂੰ ਜਫਾੜਾ ਲੱਗੇ ਜਾ ਫੀਕਾ ਦਾ جیٹر نہ پچے میرے گئے ماں کبھی کبڈی نے لکھوی وہ کون بلے بال کروا گا یہ بدرج نہ سامنے ہاتھ چ

بڑا رکھوندر جی روبیت جی کا جتن کر رہا ہے دیکھا گی سامنے لڈر سے ਜੋੜਦਾ ਹੋਇਆ ਆ ਆ ਦੇਖਾਂਗੇ ਸਾਹਮਣੇ ਮਾਨਵ ਦੀਪ ਹੈ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਂਦੀ ਬਾਹਰ ਆਇਆ ਹੈ ਆ ਕਹਿੰਦੇ ਮਾਨਵ ਦੀਪ ਪਰ ਸਮਾਂ ਬਲਵਾਨ ਸਰੇ ਦੀ ਕਦਰ ਕਰਨੀ ਚਾਹੀਦੀ ਹੈ ਇਹ ਮਾਨਵ ਦੀਪ ਹੈ ਇਹ ਘੱਟ ਲੋਟ ਆਉਂਦਾ ਇਹ ਹੀਰਿਆ ਬਹੁਤ ਤਗੜੀ ਕਬੱਡੀ ਖੇਡਦੀ ਹੈ ਇਹ ਸ਼ੇਰੇ ਲੋਪੋ ਗਿਆ ਇਹਦਾ ਬੇਟਾ ਆ ਜਿਹੜਾ ਸ਼ੇਰਾ ਦਾ ਪਰੋਂ ਬਾਪੂ ਨੇ ਕਬੱਡੀ ਖੇਡੀ ਹੈ ਹੁਣ ਕਹਿੰਦੇ ਮੇਰੇ ਵੀਰੋ ਮੁੰਡਾ ਤੌਰ ਤੌਰ ਦੀਆਂ ਕਬੱਡੀਆਂ ਪਾਉਂਦਾ ਵੀ ਇੱਕ ਰੇ ਪ੍ਰਮਾਧਮਾ ਹੱਤ ਵੰਡੀ ਵਾਲਾ ਸੇਵਕ ਆਇਆ ਤੇ ਸੇਬ ਦੇ ਭਰਾਵਾਂ ਨੇ ਇਹਨਾਂ ਬੋਲਾਂ ਦੇ ਲਈ ਭੇਜਿਆ ਹੈ ਦਾ ਬੜਾ ਧੰਨਵਾਦ ਤੇ ਸਨਕਾਰ ਕਰਦਾ ਹੈ ਆਹ ਦੇਖਾਂਗੇ ਸਾਹਮਣੇ ਕਬੱਡੀ ਪਹਿੰਦੀ ਹੋਈ ਹੈ ਖੇਡ ਦੇ ਮੈਦਾਨ ਦੇ ਵਿੱਚ ਆ ਚਾਰ ਤੇ ਚਾਰੇ ਵਿਚਾਰੇ ਤਿਆਰ ਨੇ ਲੈ ਵੀ ਗੁੱਗੂ ਹੈ ਰੰਨਾ ਚੱਕਿਆ ਸ਼ਾਲੂ ਨੂੰ ਨਾਲ ਭੋਲਾ ਤਿਆਰ ਹੈ ਮੇਰੇ ਵੀਰੋ ਅਲੱਗੋ ਕੋਠੀ ਪਿੰਡ ਹੈ ਮੇਰੇ ਵੀਰੋ ਜੱਗੇ ਦਾ ਤੇ ਜੱਗੇ ਦੇ ਪਿੰਡ ਦਾ ਭੋਲਾ ਆਇਆ ਹੋਇਆ ਹੈ ਦੇਖਾਂਗੇ ਸਾਹਮਣੇ ਉਹ ਸ਼ਾਲੂ ਤੇ ਇੱਕ ਪਿੰਡ ਦਾ ਸੱਤੂ ਕਬੱਡੀ ਪਾਉਣ ਲਈ ਵੜਿਆ ਹੋਇਆ ਹੈ ਇਹ ਭੋਲੇ ਦੇ ਪਿੰਡਾਂ ਦਾ ਹੈ ਚਾਰ ਖਿਡਾਰੀ ਤਿਆਰ ਨਾਲ ਤਿਆਰ ਨੇ ਲੈ ਵੀ ਕਾਲ ਨਾਗ ਹੈ ਰਾਜਾ ਚੱਕਾ ਲਖਵੀਰ ਨੂੰ ਤਿਆਰ ਨਾਲ ਤਿਆਰ ਨੇ ਵੱਜ ਸਾਰੇ ਚੋਟੀ ਦੇ ਪੁੱਠੀ ਵੱਜੀ ਕੈਂਚੀ ਚੋਹੜ ਦੇ ਲਹੁੰਦੇ ਹੈ ਤੇ ਬਗਾਨੇ ਪੁੱਤ ਜੋਰ ਰਵਾ ਜਿੱਦਾਂ ਚਗਲੇ ਤੋਂ ਬੰਤੀ ਉਸਤਾਦ ਰੋਟੀ ਵੇਲ ਹੁੰਦੀ ਹੈ ਬਗਾਨੇ ਪੁੱਤ ਯੋਰ ਲਵਾ ਕੇ ਅੰਜੁੱਟਦੇ ਨੇ ਜਿੱਦਾਂ ਚਗਲੇ ਤੋਂ ਰੋਟੀ ਵੇਲ ਹੁੰਦੀ ਹੈ ਆ ਦੇਖਾਂਗੇ ਸਾਹਮਣੇ ਪੁਆਇੰਟ ਮੇਰੇ ਵੀਰੋ ਰੈਂਡਰ ਦੇ ਹਿੱਸੇ ਜੁੜਦਾ ਹੋਇਆ ਹੈ ਉਹਨਾਂ ਵਿਸ਼ੇਸ਼ਤਾਵਾਂ ਤੋਂ ਬਹੁਤ ਬਹੁਤ ਧੰਨਵਾਦ ਹੈ ਸਤਿਕਾਰ ਕਰਾਂਗੇ ਪਰ ਆ ਕਬੱਡੀ ਮੇਰੇ ਵੀਰੋ ਆ ਦੇਖਾਂਗੇ ਸਾਹਮਣੇ ਉਹ ਬੱਲੇ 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 ਆ ਚੱਕਰ ਤੇ ਟੱਕਰ ਕਿਤੇ ਕਿਤੇ ਹੁੰਦੀ ਹੈ ਨਾਲ ਵੱਡਾ ਪ੍ਰਾਂਤ ਨਿਰਪੈ ਸਿੰਘ ਬਹੁਤ ਵੱਡੇ ਪਿਆਰ ਭੇਜ ਗਿਆ ਹੈ ਵਿਕਮਿੰਦਰ ਸਿੰਘ ਜੀ ਹੋਣਾ ਦੇ ਵੱਡੇ ਮਾਣ ਪਿਆਰ ਉਹਨਾਂ ਬੋਲਾਂ ਦੇ ਲਈ ਭੇਜੇ ਹੈ ਬਾਬਾ ਸ਼ੇਰਪੁਰ ਤੇ ਧੰਨਵਾਦ ਕਰਦਾ ਹੈ ਵੱਡੇ ਪ੍ਰਾਂਤਰ ਬੈਲ ਨੂੰ ਪਰਾਗਰ ਪੈਨ ਨੂੰ ਵੀ ਬਹੁਤ ਅਸਰ ਗਿਆਦਾ ਵੀ ਜ਼ੋਰ ਬਾਲਾ ਲੱਗਦਾ ਹੈ ਉਹ ਬੱਲੇ ਬੱਲੇ ਕੋਈ ਪਈਆ ਵਾਓ ਬਧਰਾਜ ਮੁੰਡਿਆ ਹੈ ਅਦਰ ਵਿਸ਼ੇਤਾ ਅਤੇ ਮਾਪੁਰਸ਼ਾਂ ਦਾ ਧੰਨਵਾਦ ਤੇ ਸਤਿਕਾਰ ਹੈ ਜੀ ਕੁਲਦੀਪ ਸਿੰਘ ਜੀ ਚਾਰਸਾਬ ਵਾਲੇ ਬਾਪੂਚਾਂ ਨੇ ਇਹਨਾਂ ਬੋਲਾਂ ਦੇ ਲਈ ਬਹੁਤ ਵੱਡੀ ਇਮਤਿਹਾਰ ਭੇਜਿਆ ਹੈ ਵੱਡੇ ਥਾਂ ਵੱਡੇ ਮੇਲੇ ਕਰਵਾਉਂਦੇ ਆ ਮਾਪੁਰਸ਼ ਇਸ ਇਲਾਕੇ ਦੇ ਵਿੱਚ ਮੇਰੇ ਵੀਰੋ ਗੁਰੂ ਘਰਾਂ ਦੇ ਵਿਚਾਰੇ ਇਹਨਾਂ ਬੋਲਾਂ ਦੇ ਲਈ ਭੇਜੇ ਹੈ ਆਹ ਦੇਖਾਂਗੇ ਸਾਹਮਣੇ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪੈ ਗਏ ਮੁੰਡਾ ਪੰਡਤਾਂ ਦਾ ਇਹਦਾ ਪੂਰਾ ਕੋਨਾ ਪਿੰਡ ਹੈ ਮੇਰੇ ਵੀਰੋ ਗਿਆਨੀ ਅਮਰੀਕ ਸਿੰਘ ਦਾ ਪਿੰਡ ਕਹਿੰਦੇ ਪੂਰਾ ਕੋਨਾ ਹੈ ਉਸੇ ਪਿੰਡ ਵਾਲਾ ਮੁੰਡਾ ਕਬੱਡੀ ਪੌੜੀ ਪੜਿਆ ਹੋਇਆ ਉੱਖਾਂ ਦੇ ਸਾਹਮਣੇ ਗੱਲ ਕੀਤੀ ਵੀ ਪੈਂਡੇ ਦੂਰ ਪਛੌੜਾਂ ਦੇ ਬਾਗੇ ਖੜੀ ਰਾ ਪੁੱਛਦੀ ਰਾ ਪੁੱਛਦੀ ਲਹਾੜਾਂ ਦੇ ਇਹ ਮੁੰਡਾ ਲੋਪੋ ਕੇ ਚਗਾਵੇਂ ਤੋਂ ਆਇਆ ਹੈ ਘੱਟੋਂ ਨਾਲ ਘੱਟ 30 ਤੋਂ 35 ਮਾਨ ਪਿਆਰ ਉਧਰ ਸਰਦਾਰ ਗੁਰਦੀਪ ਸਿੰਘ ਦੀ ਸਰਪੰਚ ਵੱਡੇ ਮਾਨ ਪਿਆਰ ਦੇ ਕੇ ਇਹਨਾਂ ਬੋਲਾ ਦੇ ਮੈਂ ਬਹੁਤ ਬੜਾ ਧੰਨਵਾਦ ਕਰਦਾ ਹਾਂ ਤਲਵੰਡੀ ਵਾਲਾ ਸੇਵਕ ਖੇਡ ਦੇ ਮદાન ਦੇ ਵਿੱਚ ਮੇਰੇ ਵੀਰ ਕਬੱਡੀ ਮੌਨ ਦੀ ਪਾੜਿਆ ਹੋਇਆ ਹੈ ਚਾਹ ਤੇ ਚੜ ਦੇ ਤਿਆਰ ਤਿਆਰ ਵਰ ਤਿਆਰ ਨੇ ਆ ਕੇ ਖੱਬੀ ਖਾਣ ਜੋ ਖਾਣੇ ਟੀਟੇ ਤੇਈ ਵਾਰੀ ਟੱਟੇ ਹੱਥ ਕਦੇ ਪਾ ਲਈ ਬਰੀਕ ਬੁੱਟਾ ਨੂੰ ਲਹਣ ਤੇ ਜਲੇਤੇ ਦੀ ਜੇ ਪੈ ਜਾਏ ਤਰਨਾ ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ ਨੇਤੇ ਦੀ ਜੇ ਪੈ ਜਾਏ ਤਰਨਾ ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ ਮਹਾਵੀਰ ਕਬੱਡੀ ਪਾਉਣ ਲਈ ਵੜਿਆ ਹੋਇਆ ਚਾਹ ਤੇ ਚੜ ਦੇ ਚੜੇ ਤਿਆਰ ਵਰ ਤਿਆਰ ਨੇ ਬਲਕਾਰੇ ਉਸਤਾਦ ਦੀ ਟੀਮ ਖੇਡਦੀਆਂ ਮੇਰੇ ਵੀਰੋ ਆਹ ਬਲਕਾਰਾ ਬੰਦ ਦੁਨੀਆਂ ਦਾ ਮੇਰੇ ਵੀਰੋ ਸਤਿ ਸ਼੍ਰੀ ਅਕਾਲ ਕਬੱਡੀ ਖਿਡਾਰੀ ਰਿਹਾ ਜਿਹੜੇ ਆਹ ਕਨੇ ਅੱਜ ਤਾਂ ਚੀਲੇ ਬੱਲੇ ਬੱਲੇ ਕਰਵਾਉਂਦੇ ਆ ਆ ਜੁਗੜੂਆਂ ਨਵੇਂ ਚੀਲਾ ਪਾਲਿਆ ਮੇਰੇ ਵੀਰੋ ਟੌਪ ਤੇ ਹੋ ਜਾਵੇਗਾ ਭਾਈ ਲੱਤੂ ਪਿੰਡ ਹੈ ਉਹ ਬੱਲੇ ਬੱਲੇ ਕੋਈ ਪਈਆ ਬਾਜਾ ਖਾਲਸਾ ਕਨੇਾਰੇ ਦੀ ਕਲਸੀ ਦੀ ਟੀਮ ਨੇ ਪੁਆਇੰਟ ਨੇ 17 ਤੇ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਕਰਿਆਲੇ ਦੀ ਟੀਮ ਦੇ ਪੁਆਇੰਟ ਨੇ ਸਾਢੇ 18 ਕਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ ਕਲੀ ਪੁਆਪਾ ਕੁਹਾਰੀ ਉਧਰ ਸ਼ੰਦਾਰਾ ਸੋਨੀ ਆਇਆ ਹੋਇਆ ਹੈ ਉਧਰ 18 ਅਗਸਤ ਨੂੰ ਵੱਡਾ ਮੇਲਾ ਕੁਹਾਰੀ ਦੇ ਵਿੱਚ ਹੋਣਾ ਹੈ ਸਾਡਾ ਗੋਪੀ ਕੁਹਾਰੀ ਯੂ ਐਸ ਏ ਪਰਾ ਕਹਿੰਦਾ ਵੀ ਆਪਾਂ ਸਿੱਟੀ ਗੇ ਦਾ ਖਾੜਾ ਲਾਵਾਂਗੇ ਗੋਪੀ ਕੁਹਾਰੀ ਯੂ ਐਸ ਏ ਦੇ ਵਿੱਚ ਜਹਾ ਬਸਿਆ ਹੈ ਪਰਾਏ ਸਾਡਾ ਮੈਂ ਦਿਲੋਂ ਦਵਾਵਾ ਤੇ ਦਿਲੋਂ ਧੰਨਵਾਦ ਕਰਦਾ ਹੈ ਮਨੂਸ਼ਾ ਮਹਾਵਾ ਅਮਰੀਕਾ ਦੇ ਵਿੱਚ ਰਹਿੰਦਾ ਹੈ ਨਾਲ ਬਿੱਲਾ ਕੋਟਲਾ ਅਮਰੀਕਾ ਇਹ ਸਾਰੇ ਪਰਾ ਕਬੱਡੀ ਨੂੰ ਪਿਆਰ ਕਰਦੇ ਮੈਂ ਦਿਲੋਂ ਦਵਾਵਾ ਤੇ ਧੰਨਵਾਦ ਕਰਦਾ ਵੱਡੇ ਵੀਰਿਆਂ ਦਾ ਆਹ ਕਬੱਡੀ ਨਾਲ ਜੁੜਦੇ ਆ ਮੇਰੇ ਵੀਰੋ ਖੇਡਣ ਦੇ ਮਾਣ ਦੇ ਵਿੱਚ ਕਬੱਡੀ ਪੈਂਦੀ ਹੋਈ ਆ ਰਿਹਾ ਹੋਇਆ ਉਹ ਮਾਝੇ ਵਾਲਿਓ ਦਾ ਸਵਾਦ ਤੇ ਤਾੜੀਆਂ ਜ਼ੋਰਦਨ ਮਾਰ ਕੇ ਦੱਸੋ ਇੱਕ ਦੀ ਆਰਾਮ ਸਿੰਘ ਵਾਲਿਓ ਓਏ ਕਬੱਡੀ ਦਾ ਸਵਾਦ ਆਉਦਾ ਤੇ ਮੈਂ ਕਿਹਾ ਵੀ ਤਾੜੀਆਂ ਜ਼ੋਰਦਨ ਮਾਰ ਕੇ ਦੱਸਿਓ ਓਏ ਆ ਪਹਿਲੀ ਰੇਡ ਤੇ ਓ ਬੱਲੇ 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 ਵਾਹੀ ਭਈਆ ਇਹ ਭਾਈ ਲੱਧੂ ਮੇਰੇ ਵੀਰੋ ਮੇਰੇ ਵੀਰੋ ਇੱਕ ਤਗੜਿਆ ਕਦਾ ਵਾਦਾ ਆਪਣੀ ਟੀਮ ਦੇ ਹਿੱਸੇ ਜੋੜ ਰਹਾ ਹੋਇਆ ਹੈ ਖੇਡ ਦੇ ਮੈਦਾਨ ਵਿੱਚ ਲੈ ਵੀ ਸ਼ੈਰੀ ਆਉਂਦਾ ਸੁਆਦ ਕਬੱਡੀ ਦਾ ਆ ਬੱਜਿਆ ਹੋਇਆ ਮੇਲਾ ਮੇਰੇ ਵੀਰੋ ਆ ਸੰਗ ਦਾ ਧੰਨਵਾਦ ਕਰਾਂਗੇ ਦੇਖਾਂਗੇ ਸਾਹਮਣੇ ਆ ਗੁਰਬੀਰ ਕਲਸਪਿੰਡ ਵਾਲਾ ਤੇ ਮਾਣੀ ਕੇ ਪਿੰਡ ਵਾਲਾ ਮਾਣੀ ਕੇ ਪਿੰਡ ਵਾਲਾ ਓ ਬੱਲੇ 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 ਗੁਰਦੀ ਮਾਰਨੇਗਾ ਤੇ ਪੋਲੀਆਂ ਪੋਲੀਆਂ ਮਾਰਾਉਂਦਾ ਫੜਿਆ ਗਿਆ ਹੋਇਆ ਤਦੋ ਸਟਾਰਟਰ ਕਿਉਂ ਨਾ ਫੜਿਆ ਜਾਂਦਾ ਏਡਾ ਮਾਰਦੇ ਆ ਜੱਟ ਭਰਾ ਕਿਉਂਕਿ ਸਟਾਰਟਰ ਆਉਂਦੇ ਬਹੁਤ ਮਹਿੰਗੇ ਐ ਦਿਨੋ ਸਦਕਾਰ ਐ ਤੇ ਖੇਡ ਕਬੱਡੀ ਹਾਸੇ ਦਿੱਖੇ ਨੇ ਮੇਰੇ ਵੀਰੋ ਆ ਆ ਦੇਖਾਂਗੇ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਐ ਆ ਕਨੇ ਮਹਾਵੀਰ ਐ ਡਲੇਰੀ ਪਿੰਡ ਵਾਲਾ ਵਾਹ ਗੱਲ ਡਲੇਰੀ ਤਿੰਨ ਪਿੰਡ ਮਸ਼ਹੂਰ ਕਰਦੇ ਮੁੰਡੇ ਨੇ ਦੂਜੇ ਬੰਨੇ ਕਹਿੰਦੇ ਸ਼ਾਲੂ ਮੇਰੇ ਵੀਰੋ ਆ ਆ ਦੇਖਾਂਗੇ ਸਾਹਮਣੇ ਵਾਲੇ ਦੇ ਪਿੰਡ ਵਾਲਾ ਤੇ ਉਹ ਮਹਾਵੀਰ ਤੇ ਬਲ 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 ਬੱਲੇ ਕੋਈ ਪਈ ਦਾ ਧਰਵਾੜੇ ਵੱਡੇ ਮਾਣ ਕਰ ਭੇਜਿਆ ਹੈ ਬਾਬਾ ਭੱਲਾ ਜੀ ਦਾ ਫਲਾਣਾ ਜੋੜ ਮੇਲਾ ਹੈ ਗੁਰੂ ਕਾ ਦੀ ਅਮਾਰਤ ਸ਼ਿਸ਼ੂ ਬੰਦਰੇ ਵੱਡੇ ਕਾਰਜ ਕਰਦੇ ਆ ਸੰਗਤ ਗੁਰਬੀਰ ਕਲਸਾ ਆਹ ਗੁਰਬੀਰ ਕਲਸਾ ਤੇ ਗੱਲੀ ਪੜਦੇ ਨੇ ਅੱਜ ਦੇ ਨਿਆਰੇ ਬੱਲੀਏ ਸਾਨੂੰ ਜਾਣੀ ਦਾ ਖੁੰਡਾ ਪੁਰਾਣੇ ਬੱਲੀਏ ਪਰ ਇਹ ਪੁਰਾਣਾਂ ਨਹੀਂ ਇਹ ਨਵੇਂ ਆ ਚਾਹ ਉਹ ਨਵੇਂ ਆ ਚਾਉਂਦਾ ਮੁੰਡਾ ਪਰ ਪੁਆਇੰਟ ਬਧਰਾਜ ਇੱਕ ਤਗੜੇ ਅੰਕ ਦਾ ਵਾਅਦਾ ਕਰ ਗਿਆ ਹੈ ਸ਼ੈਰੀ ਆਉਣ ਜਿੱਦਾਂ ਮਰਜੀ ਜਾਣੇ ਸਾਰੇ ਹੀ ਟੇਡੇ ਹੋ ਹੋ ਰਿਹਾ ਹੈ ਦੇਖੋ ਕਬੱਡੀ ਹੈ ਉਹ ਬੱਲੇ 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 ਹੋਈ ਪਈ ਹੈ ਆ ਆ ਇਹ ਹੀ ਸੂਤਰ ਆਣਾ ਸ਼ਿੱਕੂ ਵਰਗੇ ਭੱਜੀ ਤੁਰੇ ਆਉਂਦੇ ਆ ਮਾਨ ਵਰਗੇ ਆ ਮਹਾਵੀਰ ਵਰਗੇ ਟਾਪ ਟਾਪ ਦੀਆਂ ਕਬੱਡੀਆਂ ਪਾਉਂਦੇ ਆ ਮੇਰੇ ਵੀਰੋ ਆ ਦੇਖਾਂਗੇ ਸਾਹਮਣੇ ਮੁੰਡਾ ਪੰਡਤਾਂ ਦਾ ਬੂਟੇ ਵੜੀਆਂ ਨੇ ਇੱਕ ਗੱਲ ਬੋਲੀ ਵੀ ਪੰਡਤ ਆਇਆ ਹੋਇਆ ਆ ਕਹਿੰਦੇ ਪੰਡਤਾਂ ਕਹਿੰਦੇ ਸੌਹਰਿਆਂ ਦਾ ਪਿੰਡ ਆ ਮੇਰੇ ਵੀਰੋ ਕਾਲੀਆ ਸਕੱਤਰਾ ਹੈ ਇਹ ਮੁੰਡਾ ਕਹਿੰਦੇ ਚੀਂਮੀਆਂ ਦੇ ਲਾਗੇ ਉਹ ਦੂੜ ਪਿੰਡ ਆ ਜਾਂਦਾ ਹੈ ਦੂਧ ਦੇ ਲਾਗੇ ਕਵੰਜਰ ਪਿੰਡ ਆਦਾ ਕਵੰਜਰ ਤੋਂ ਗਾੜੀ ਮੇਰੇ ਵੀਰੋ ਕਾਲੀਆ ਪਿੰਡ ਆਦਾ ਤੇ ਕਾਲੀਏ ਦੇ ਨਾਲ ਹੀ ਸਕੱਤਰਾ ਪਿੰਡ ਆ ਆ ਮੁੰਡਾ ਸਕੱਤਰੇ ਪਿੰਡ ਵਾਲਾ ਹੈ ਦੇਖਾਂਗੇ ਸਾਹਮਣੇ ਕਬੱਡੀ ਪੌਣ ਦੀ ਵੜਿਆ ਹੋਇਆ ਆ ਕਹਿੰਦੇ ਭੱਜ ਤੜਿਆ ਕਬੱਡੀ ਭੱਜ ਤੜਿਆ ਜੀਤੇ ਮਾਰਨਾ ਪੰਗਾ ਪਾ ਕੇ ਸਿੰਧ ਫਸ ਕੇ ਕੁੰਡੀਆ ਮਿੱਤਰਾਂ ਬਹਿ ਜਾ ਗੋਦੀ ਲਾ ਕੇ ਸਾਰੀ ਸੰਗਤ ਦਾ ਪੁੱਜਣ ਦੇ ਲਈ ਪਹੁੰਚੀਆਂ ਬਹੁਤ ਵੱਡੀਆਂ ਹਾਜ਼ਰੀਆਂ ਨੇ ਬਹੁਤ ਪਰਸ਼ੰਦਾਂ ਦਾ ਸੰਗਤ ਦਾ ਤੇ ਮਹਾਂਪੁਰਸ਼ਾਂ ਦਾ ਪੁੱਜਣ ਦੇ ਲਈ ਬਹੁਤ-ਬਹੁਤ ਧੰਨਵਾਦ ਕਰਨਾ ਹੈ ਆਹ ਮੁੰਡਾ ਆਉਂਦਾ ਤਾਂ ਧਰਤੀ ਨੂੰ ਪਾ ਲੱਗਦਾ ਵੀ ਕੋਈ ਚੀਜ਼ ਤੁਰਦੀ ਹੈ ਕੱਢ ਕਹਿੰਦੇ ਕੋਠੇ ਜਿਹੜਾ ਐਡੇ-ਐਡੇ ਮੱਲ ਮਾਵਾਂ ਘੱਟ ਜਾਂਦੀਆਂ ਮੇਰੇ ਵੀਰੋ ਆਹ ਕੰਦੇ ਆੜੇ ਸ਼ੇਰ ਘੱਟ ਪੜ ਰਿਹਾ ਆਹ ਦੇਖਾਂਗੇ ਸਾਹਮਣੇ ਐਡਾ ਬੰਦਾ ਫੜਨਾ ਕੋ ਮਜ਼ਾਕ ਥੋੜੀ ਹੈ ਆਹ ਦੇ ਇੱਕ ਪ੍ਰਕਾਰ ਦੇ ਉਸਤਾਦ ਦਾ ਚੇਲਾ ਮੇਰੇ ਵੀਰੋ ਸੇਵਕ ਤਰਵੰਡੀ ਵਾਲਾ ਹੈ ਆਹ ਕਹਿੰਦੇ ਪੁਆਇੰਟ ਲੈ ਕੇ ਵਾਪਸ ਹੋਇਆ ਹੈ ਮਾਰਦ ਦੀਪ ਆਹ ਕਬੱਡੀ ਪੌਣ ਦੀ ਵਾੜੇ ਹੋਇਆ ਹੈ ਦੇਖਾਂਗੇ ਸਾਹਮਣੇ ਚਾਰ ਖਿਡਾਰੀ ਤਿਆਰਦਰ ਤਿਆਰ ਨੇ ਕੌਣ ਬੱਲੇਬਾਲੇ ਕਰਵਾਵੇਗਾ ਜੋੜਾ ਤੇ ਬੱਲੇਬਾਲੇ ਮਾਰਦ ਤੁਗਨਾਤੇ ਮਾਨ ਗੁਦੀਪ ਲਸਾਇਆ ਆਪਣੀ ਟੀਮ ਦੇ ਰੇਸੇ ਖੇਡ ਦੇ ਮੈਦਾਨ ਦੇ ਵਿੱਚ ਕਿਉਂਕਿ ਗਰਮੀ ਬਹੁਤ ਹੈ ਸਮਾਂ ਗਰਮੀ ਦਾ ਚੱਲਦਾ ਹੈ ਪਰ ਮਹਾਂਪੁਰਾ ਨੇ ਮੇਲੇ ਆ ਮੇਰੇ ਵੀਰੋ ਇੱਕ ਕਬੱਡੀ ਹੈ ਆ ਕਹਿੰਦੇ ਮਾਲੇਕ ਪਿੰਡ ਵਾਲਾ ਹੈ ਦੇਖਾਂਗੇ ਸਾਹਮਣੇ ਕਬੱਡੀ ਮੌਨ ਦੀ ਬਾਧਿਆ ਹੋਇਆ ਹੈ ਾਰੇ ਕਹਿੰਦੇ ਡਾਰੇ ਕੇ ਪਿੰਡ ਵਾਲਾ ਗੁੱਗੂ ਨਾ ਜਲੀਰੀਆ ਆ ਗਿਆ ਹੈ ਚੁਰਲਿਆ ਕਹਿ ਮੁੰਡਿਆਂ ਨੂੰ ਵੀ ਬਿਉ ਕਬੱਡੀ ਘੜਦੀ ਏ ਆਹ ਕਹਿੰਦੇ ਮਾਹਾਂ ਦੀ ਟੌਪ ਚਾਉਂਦੀਆਂ ਕਬੱਡੀਆਂ ਪਾਉਦਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗਾ ਅੱਜ RAM ਸਿੰਘ ਵਾਲੀ ਧਰਤੀ ਹੈ ਆਹ ਸਾਡ ਪਿੰਦੇ ਬੱਲੇ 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 ਕੋਈ ਪਈ ਹੈ ਮੁੰਡਾ ਐ ਸਿੱਧਦਾ ਜਿੱਦਾ ਹਾਂ ਹਮ ਸਿਰਨਾ ਪੁਆਇੰਟ ਜੋੜ ਦਿੱਤਾ ਹੈ ਟੈਲੀ ਦੇ ਦਰਸ਼ਕ ਹੋਏ ਅੰਦਰ ਭੈ ਆਪਣਾ ਹੋਣਾ ਦੇ ਪਿੰਡ ਦੇ ਵੱਡਾ ਮਾਰ ਪਿਆ ਦਿੱਤਾ ਵਾ ਦਿਰੋਤਾ ਰੌਣਕ ਕਰਦਾ ਆ ਕਬੱਡੀ ਕਹਿੰਦੇ ਤਰਤ ਪਾਉਣ ਦੀ ਬੜਿਆ ਹੋਇਆ ਹੈ ਦੇਖਾਂਗੇ ਸਾਹਮਣੇ ਆ ਕਹਿੰਦੇ ਮਹਿੰਦੀ ਪੁਰੀਆ ਮਹਿੰਦੀ ਪੁਰੀਆ ਮਹਿੰਦੀ ਪੁਰੀਆ ਲਖਵੀਰ ਦੇਖਾਂਗੇ ਸਾਹਮਣੇ ਇੱਕ ਬਾਸਰੀ ਗਿਆ ਲਖਵੀਰ ਬੋਲੀ ਜਾਂਦਾ ਹੈ ਉਹ ਦੂਜੇ ਬੰਦੇ ਇੱਕ ਜਫਾ ਲਾਈ ਜਾਂਦਾ ਹੈ ਨਾ ਆ ਕਹਿੰਦੇ ਮਹਿੰਦੀ ਪੁਰੀਆ ਲਖਵੀਰ ਟਰਾਈਆਂ ਪੁਆਇੰਟ ਰੇਡਰ ਦੇ ਸਹਿਯੋਗ ਨਾਲ ਹੋਇਆ ਹੈ ਅਗਲੀ ਕਬੱਡੀ ਸ਼ਿੱਕੂ ਹੈ ਮੇਰੇ ਵੀਰੋ ਭਾਈ ਜਸਵੰਤ ਸਿੰਘ ਦੇ ਪਿੰਡਾਂ ਦਾ ਆਹ ਖਾਲੜਾ ਪਿੰਡ ਭਾਈ ਸ਼ਹੀਦ ਭਾਈ ਜਸਵੰਤ ਸਿੰਘ ਦਾ ਮੇਰੇ ਵੀਰੋ ਉਸੇ ਪਿੰਡ ਵਾਲਾ ਹੋ ਸ਼ਿੰਗੂ ਮੇਰੇ ਵੀਰੋ ਤੇ ਦੂਜੇ ਭੰਨੇ ਭੋਲਾ ਅਲਗੋ ਕੋਠੀ ਕੋਠੀ ਵਾਲਾ ਅਲਗੋ ਦੀ ਹੈ ਕਿਉਂਕਿ ਅੱਜ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਐ ਬੱਟਿਛੇ ਵੇਖਿਆ ਵੀ ਜੋਧ ਸਿੰਘ ਵਾਲਾ ਪਿੰਡ ਹੈ ਇਸੇ ਪਿੰਡਾਂ ਦੇ ਕਹਿੰਦੇ ਨਾਂ ਬਹੁਤ ਮਸ਼ਹੂਰ ਹੈ ਰਾਮ ਸਿੰਘ ਵਾਲਾ ਜੋਧ ਸਿੰਘ ਵਾਲਾ ਹੈ ਕਦੇ ਕਹਿੰਦੇ ਬਹਾਦਰ ਨਗਰ ਦੀ ਗੱਲ ਹੈ ਕਦੀਆਂ ਮੇਰੇ ਵੀਰੋ ਤੂ ਪੰਗਾਲਾ ਪਿੰਡ ਕਹਿੰਦੇ ਸੁੱਖ ਦਾ ਗਵੜ ਪਿੰਡ ਸੁੱਖ ਮਹਾਨ ਕਬੱਡੀ ਖਿਡਾਰੀ ਇਸ ਇਲਾਕੇ ਦਾ ਹੈ ਬੱਡੇ ਮਾਣ ਪਿਆਰ ਹੈ ਬੱਡਾ ਸਤਿਕਾਰ ਹੈ ਕਬੱਡੀ ਖੇਡ ਦੇ ਮਾਣ ਦੇ ਵਿੱਚ ਪੈਂਦੀ ਹੋਈ ਹੈ ਚਾਰ ਖਿਡਾਰੀ ਤਿਆਰ ਲੜ ਤਿਆਰ ਨੇ ਦੇਖਾਂਗੇ ਸਮਾਂ ਕਿਹਨਾਂ ਬੰਨੇ ਬਨੇ ਕਰਵਾਏਗਾ ਵਾਹ ਵੀਰ ਦਾ ਕਹਿੰਦੇ ਗਰੀਬ ਪਿੰਡ ਤੇ ਆਹ ਕਹਿੰਦੇ ਕਾਲੀਏ ਸਕੱਤਰੇ ਵਾਲਾ ਮੇਰੇ ਵੀਡੀਓ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਬੜੀ ਨਹੀਂ ਬਣਦੀ ਚਾਕਰੀ ਬਣ ਜੇ ਦੂਜੀ ਨਹੀਂ ਬਣ ਕੇ ਤੱਤੀ ਹੋ ਜਾਵੇ ਦੂਰੀਏ ਤਾਂ ਵੀ ਨਹੀਂ ਗੱਲ ਬਣਦੀ ਸ਼ੀਸ਼ਾ ਇੱਕਰੀ ਟੁੱਟ ਜੇ ਜੋੜੇ ਜਾਂਦਾ ਪਰ ਉਹ ਗੱਲ ਨਹੀਂ ਬਣਦੀ ਪਰ ਆਹ ਦੇਖਾਂਗੇ ਸਾਹਮਣੇ ਹੋ ਬੱਲੇ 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 ਪਈਆ ਮਾਰੇ ਕੇ ਪਿੰਡ ਵਾਲੇ ਸ਼ੁਰੂਆਤਾਂ ਨੇ ਇਹ ਮੁੰਡੇ ਆ ਤਵਾਸਾ ਬਹੁਤ ਬੰਦੀ ਹੈ ਮਾਨਦੀਪ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਮਨਖਰ ਚੱਲ ਭਾਜੀ ਦਾ ਨਾਲ ਪੰਟੀ ਉਸਤਾਦ ਦਾ ਨਾਲ ਕਹਿੰਦੇ ਮੇਰੇ ਵੀਰੋ ਸੰਮੇ ਕਬੂਤਰ ਦਾ ਤੇ ਹੀਰੇ ਪਹਿਲਵਾਨ ਦਾ ਬਹੁਤ ਬੜਾ ਧੰਨਵਾਦ ਸ਼ਨਾ ਸੋਨੀ ਪਾਊਗਾ ਅੱਜ ਦੀ ਅਪਡੇਟ ਮੇਰੇ ਵੀਡੀਓ ਬੱਦਾ ਪਿਆਰ ਕਰਦਾ ਗਮਾਲਪੁਰਿਆ ਗੰਦਾ ਮੁੰਡਾ ਸੰਤ ਬਾਬਾ ਪ੍ਰੇਮ ਸਿੰਘ ਸਪੋਰਟਸ ਦਾ ਕਾਬਰਾ ਪ੍ਰਧਾਨ ਵੱਡੇ ਮਾਣ ਪਾਇਆ ਸਾਰੇ ਭਰਾਵਾਂ ਨੇ ਆ ਆ ਦੇਖਾਂਗੇ ਸਾਹਮਣੇ ਕਬੱਡੀ ਪੰ ਕਹਿੰਦੇ ਪੰਡਿਤ ਖੇਤ ਦੇ ਮੈਦਾਨ ਦੇ ਵਿੱਚ ਪੰਡਤ ਗੁਰਵੀਰ ਹੈ ਰਾਦਾ ਦੇ ਕਹਿੰਦੇ ਪੱਟਾਂ 'ਚ ਕਿੰਨੀ ਕਿ ਜਾਨ ਹੈ ਓਏ ਆ ਗੁਰਵੀਰ ਹੈ ਇਹ ਗੁਰਵੀਰ ਦਾ ਕੱਸ ਪਿੰਡਾ ਹੈ ਇਹ ਮੁੰਡਾ ਬਾਈ ਦੂਰ ਤੋਂ ਚੱਲ ਕੇ ਆਇਆ ਕਿੱਕਰੀ ਕਿਹਾ ਵੀ ਗਰ ਕਰਨੀ ਹੈ ਲੈ ਵੀ ਜੂਲਾ ਰਹਿ ਗੁਰਵੀਰ ਫਿਰ ਤੋਂ ਆਸਾਂ ਬਹੁਤ ਵੱਡੀਆਂ ਨੇ ਆਹ ਦੁਨੀਆ ਦਾ ਸਟਾਰ ਮੇਰੇ ਵੀਰੋ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਦੇ ਇਸੇ ਜੁੜ ਰਿਹਾ ਹੋਇਆ ਹੈ ਆਹ ਕਹਿੰਦੇ ਮਹਾਵੀਰ ਹੈ ਮੇਰੇ ਵੀਰੋ ਦਲੇਰੀ ਪਿੰਡ ਵਾਲਾ ਬਹੁਤ ਤੱਕਣੀਆਂ ਰੇਡਾ ਪਾਉਂਦਾ ਵੀ ਕਿਰੇ ਪ੍ਰਮਾਤਵਾ ਮੁੰਡਾ ਆਇਆ ਤੇ ਮੁੰਡਾ ਹੋ ਗਿਆ ਵਾਦਾ ਕਰ ਦਿੱਤਾ ਖੇਡ ਦੇ ਮੈਦਾਨ ਦੇ ਵਿੱਚ ਆ ਬੰਦਰਾਜ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪੌਂਡਲੀ ਪੜਿਆ ਹੋਇਆ ਹੈ ਇੱਕ ਬੰਨੇ ਮਾਝਾ ਖਾਲਸਾ ਘਰਿਆਲਾ ਹੈ ਇੱਕ ਬੰਨੇ ਟੀਮ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲਾ ਹੈ ਦੋਵੇਂ ਟੀਮਾਂ ਘਰਿਆਲੇ ਦੀਆਂ ਸਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਹੜਾ ਦੀ ਹੈ ਬਾਬਾ ਪੁਰਸ਼ਾਂ ਨੂੰ ਟੀਮ ਹੈ ਇਸ ਇਲਾਕੇ ਨੂੰ ਬਾਬਾ ਪੁਰਸ਼ਾਂ ਦੀ ਬਹੁਤ ਵੱਡੀ ਟੀਮ ਹੈ ਬਾਬਾਲੇ ਮਹਾਂਪੁਰਸ਼ਾਂ ਦੀ ਕਾਇਰ ਵਿੱਚ ਰਹਿ ਕੇ ਕਈ ਮੁੰਡੇ ਦੁਨੀਆ ਦੇ ਸਟਾਰ ਬਣ ਗਏ ਹੈ ਤੇ ਕਈਆਂ ਨੇ ਬੰਨਾ ਬਾਕੀ ਆ ਮੇਰੇ ਆਹ ਕਹਿੰਦੇ ਸ਼ੱਕੂ ਆ ਕਬੱਡੀ ਪਾਉਣੀ ਵਧੀਆ ਹੋਇਆ ਹੈ ਖੇਡ ਦੇ ਮੈਦਾਨ ਵਿੱਚ ਲਾਲਾ ਲਾਲਾ ਹੋਣੀ ਪਈ ਹੈ ਅੱਜ ਰਾਮ ਸਿੰਘ ਵਾਲਾ ਚਾਰ ਕਦੇ ਬੁਰਜਿਆਂ ਵਰ ਗਿਆ ਉਹ ਜਹਾਜ਼ਾਂ ਦੀਆਂ ਚਾਤਰਾ ਵਰ ਗਿਆ ਠੱਠਿਆ ਲੰਮਿਆ ਠੱਠੇ ਪਿੰਡ ਵਾਲਿਆ ਡਰਨਾ ਪੈਣਾ ਕਿ ਸਾਹਮਣੇ ਠੱਠਾ ਪਿੰਡ ਕਿਹਿਆਲੇ ਦੇ ਕੋਲੇ ਪੈਂਦਾ ਮੇਰੇ ਵੀਰੋ ਆ ਤਲਵੰਡੀ ਪਿੰਡ ਆਓ ਤਲਵੰਡੀ ਵਾਲਾ ਆਹ ਕਹਿੰਦੇ ਗੁਰਸੇਵਕ ਆ ਗਿਆ ਮੇਰੇ ਵੀਰੋ ਅਜੇ ਤੱਕ ਜਫਰਾ ਨਹੀਂ ਲੈ ਵੀ ਲਖਬੀਰ ਪਿਆ ਚਾ ਕਹੇ ਨਾਗਲੂ ਆਹ ਮੁੰਡਾ ਸਿਖਰਾਂ ਤੇ ਜਾਂਦਾ ਆਹ ਟੌਪ ਟੌਪ ਦੀਆਂ ਰੇਡਾਂ ਪਾਉਂਦਾ ਆਹ ਟੱਕਰ ਤੇ ਮੇਰੇ ਵੀਰੋ ਚੱਕਰ ਕਿਤੇ ਕਿਤੇ ਹੁੰਦੇ ਆਹ ਮੁੰਡੇ ਨੂੰ ਤੇ ਕੱਟੋਂ ਦਾ ਕੱਟ 10 ਫੁੱਟ ਦੀ ਮੇਰੇ ਵੀਰੋ ਦੂਰੀ ਜਿਹੜੀ ਉਹ ਤੈਅ ਕਰ ਦਿੰਦਾ ਹੋਵੇਗਾ ਆਹ ਗੁਰਸੇਵਕ ਪੁਆਇੰਟ ਲੈ ਕੇ ਵਾਪਸ ਅਗਲੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਮਹਾਵੀਰ ਕੌਂਡ ਦੀ ਬੱਲੇ ਆਇਆ ਹੈ ਸਾਰੀ ਸੰਗਤ ਸਤਿਕਾਰ ਤੇ ਜੋਗ ਹੈ ਮੇਰੇ ਵੀਰੋ ਟਿੱਕੀ ਬੈਠੀ ਹੈ ਆਹ ਸੰਗਤ ਪਿਆਰ ਸਤਕਾਰ ਕਬੱਡੀ ਨੂੰ ਕਰਦੀ ਹੈ ਲੈ ਵੀ ਸ਼ਾਲੂ ਹੈਲੋ ਕੋਈ ਆਦਾ ਉਹ ਬੱਲੇ ਬੱਲੇ ਕਰਾਉਣੀ ਪੈਣੀਆਂ ਮੇਰੇ ਵੀਰਿਆ ਆਹ ਦੇਖਾਂਗੇ ਸਾਹਮਣੇ ਮਾਰਿਆ ਕਰ ਆ ਦੇਖਦੇ ਪ੍ਰਮਾਤਮਾ ਇਹ ਕਬੱਡੀ ਨੇ ਬੜਾ ਕੁਝ ਦੇ ਦਿੱਤਾ ਕਦੀ ਮੋਟਰਸਾਈਕਲ ਦਿੱਤੇ ਕਦੀ ਕਹਿੰਦੇ ਐਕਸਜੂਬ ਗੱਡੀਆਂ ਚ ਭਾ ਦਿੰਦਾ ਹੈ ਨਾ ਵੀ ਗੱਲ ਮਾਂ ਖੇਡ ਕਬੱਡੀ ਇਹ ਦਿੱਤਾ ਬੜਾ ਕੁਝ ਆ ਦੇਖਾਂਗੇ ਸਾਹਮਣੇ ਆਹ ਕਬੱਡੀ ਪੈਂਦੀ ਹੋਈ ਹੈ ਆ ਮਾਣੇ ਕੇ ਪਿੰਡ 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 ਵਾਲਾ ਤੇ ਦੂਜੀ ਵੱਲੇ 30 ਸੰਗਤ ਦੀ ਰੇਡ ਆ ਦੇਖਾਂਗੇ ਸਾਹਮਣੇ ਜੁਮਣਾ ਜੁਮਣਾ ਚੁਮਣਾ ਚੁਮਣਾ ਭਾਈ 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 ਲੱਡੂ ਪਿੰਨ ਵਾਲਾ ਨੇ ਜੁਗਰਾ ਤੇ ਗਾੜੀ ਖੜਾ ਮੇਰੇ ਵੀਰੋ ਆ ਦੇਖਾਂਗੇ ਸਾਹ ਮੁੰਡਾ ਇਹ ਲਾਕਾ ਕਹਿੰਦੇ ਇਸ ਏਰੀਏ ਦੇ ਮੁੰਡੇ ਆਹ ਕਹਿੰਦੇ ਚੱਲੋ ਕਿ ਪਿੰਡਾਂ ਦਾ ਜੋਧਾ ਪੁਆਇੰਟ ਆਪਣੀ ਟੀਮ ਦੇ ਅੱਸੀ ਜੋੜਦਾ ਜੱਦਨ ਟੱਕਰਦਾ ਪਰ ਸਮਾਂ ਬਲਵਾਨ ਹੁੰਦਾ ਜਿਹੜਾ ਬੰਦਾ ਸਮੇਂ ਦੀ ਕਦਰ ਕਰਦਾ ਹੈ ਉਹ ਦੁਨੀਆ ਦੇ 스타 ਬਣ ਜਾਂਦਾ ਹੈ ਲੈ ਵੀ ਜਗੜਿਆ ਮੈਂ ਬਾਲੀ ਰੀ ਕਹਿੰ ਆ ਵੀ ਇਹ ਜਗੜਾ ਤਦੂ ਜੇ ਬੰਦੇ ਆ ਮਾਰ ਬਥੀ ਮੈਂ ਮੇਰੇ ਵੀਰੋ ਖੇਲੂ ਇੰਡੀਆ ਕੋ ਕਹਿੰਦੇ ਗੋਲਡਨ ਮੈਂ ਮੇਰੇ ਵੀਰੋ ਆ ਮੁੰਡਾ ਕਹਿੰਦੇ ਨੈਸ਼ਨਲ ਪਰ ਦੇਖ ਕਿਹਨੂੰ ਕਿਹਨੂੰ ਵਧੀਆ ਲੱਗਦੇ ਇਖਰੀ ਤਾੜੀਆਂ ਝੋੜਦਾ ਬავਨ ਨਵੀਂ ਓਵਰ ਦਾ ਮੁੰਡਾ ਇੱਕ ਗੇਬੀ ਦੀ ਇੱਕ ਪਾਰਕਿ ਉੱਠਿਆ ਤਾਂ ਦੂਜੀ ਬੱਲੇ ਵੀ ਜੱਫਾ ਸਿਰਾਂ ਲੱਗ ਜਾਵੇਗਾ ਉਹ ਦੇਖਾਂਗੇ ਸਾਹਮਣੇ ਉਹ ਬੱਲੇ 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 ਆਹ ਦੇਖਾਂਗੇ ਸਾਹਮਣੇ ਆਹ ਦੇਖਾਂਗੇ ਸਾਹਮਣੇ ਪੁੱਠੀ ਪੱਜੀ ਕੈਂਚੀ ਚੋਹੜ ਦੇਲ ਹੁੰਦੀ ਐ ਬਗਾਨੇ ਪੁੱਤ ਯੋਹਰ ਦਾ ਕਿੰਜ ਸਿਰ ਦੇ ਸੇ ਜੁੜਦਾ ਹੋਇਆ ਲੈ ਵੀ ਠੱਗਲਾ ਦੀ ਤੇਰਾ ਆਹ ਮੁੰਡੇ ਦਾ ਹੱਥ ਜੋੜੀਆਂ ਹੋ ਜਾਣ ਤੇ ਗੱਲ ਵੱਖਰੀ ਹੋ ਜਾਰੇਗੀ ਚੱਕੇ ਪਾਲੇ ਨੂੰ ਨਾਲ ਟੋਗਾ ਤਿਆਰ ਤਿਆਰ ਆ ਮੇਰੇ ਵੀਰੋ ਮੈਚ ਕਾਦਾ ਜੰਗ ਹੁੰਦੀ ਐ ਜਗਰਾਮ ਸਿੰਘ ਵਾਲੇ ਦੇ ਵਿੱਚ ਮੈਚ ਕਾਦਾ ਜੰਗ ਹੁੰਦੀ ਐ ਮੇ ਵੀਰੋ ਮੈਚ ਸਿਰੇ ਦਾ ਹਰ ਸਾਰੇ ਨਿਰਪੈ ਭਰਾ ਦਾ ਤੇ ਨਾਲ ਸਾਡੇ ਸ਼ਾਲਾ ਮਾਰਦਾ ਮਹਾਵੀਰ ਦਲੀਰੀ ਪਿੰਡ ਵਾਲਾ ਲੈ ਵੀ ਝੋਟਿਆ ਤਸਵੀਰ ਆਓ ਦੇਖਾਂਗੇ ਸਾਹਮਣੇ ਆ ਗੁਰਵੀਰ ਤਲਸ਼ਕਲਸ ਪਿੰਡ ਵਾਲਾ ਤੇ ਬੰਰਾਜ ਮੁੰਡਾ ਬੰਰਾਜ ਕਹਿੰਦੇ ਕਬੱਡੀਆਂ ਬਾਕੀ ਨੇ ਮੈਚ ਸਮਾਪਤੀ ਵੱਲ ਵਧਦਾ ਜਾਂਦਾ ਹੈ ਦੋ ਦੋ ਕਬੱਡੀਆਂ ਬਾਕੀ ਨੇ ਲੇ ਲਈ ਮਾਨਵ ਜੇ ਤੂੰ ਭੱਜ ਗਿਆ ਤਾਲੀਆਂ ਤਾਂ ਵੀ ਵੱਜ ਜਾਣੀਆਂ ਜੇ ਤੋ ਨਾਲ ਉਹ ਫੜ ਆ ਗਿਆ ਤਾੜੀ ਤਾੜੀ ਤਾਂ ਵੀ ਤਾੜੀ ਤਾਂ ਵੀ ਆਹ ਵੱਜ ਗਈ ਤਾੜੀ ਭੋਲੇ ਦੇ ਲਈ ਇਹ ਮੁੰਡਾ ਛੇੜਿਆ ਤੇ ਕਹਿੰਦੇ ਮੇਰੇ ਵੀਰੇ ਦੋਨੇ ਦੇ ਵਿੱਚ ਰੋੜਾ ਮਾਰਿਆ ਇੱਕ ਗੱਲ ਹੈ ਪਿੰਡ ਵਾਲਾ

ਜਿੱਤ ਬੱਤਾ ਨਹੀਂ ਹੋ ਜਾਵੇਗੀ ਉਹ ਬੱਲੇ ਬੱਲੇ ਹੋਈ ਪਈ ਲਾਸਟ ਰੇਡ ਹੈ ਅੱਜ ਦੇ ਦਿਨ ਦੇ ਮੇਰੇ ਵੀਰੋ ਆਹ ਕਹਿੰਦੇ ਮੇਲਾ ਅੱਜ ਤੋਂ 365 ਦਿਨ ਬਾਅਦ ਆਵੇਗਾ 2025 ਜਾਵੇਗਾ ਤੇ 2024 ਦੇ ਮੇਲੇ ਦੀ ਲਾਸਟ ਰੇਡ ਪੈਂਦੀ ਹੋਈ ਹੈ ਦੇਖਾਂਗੇ ਸਾਹਮਣੇ ਰਾਮ ਸਿੰਘ ਵਾਲੇ ਵਿੱਚ ਮੇਰੇ ਵੀਰੋ ਕਬੱਡੀ ਪਾ ਕੇ ਮੁੰਡਾ ਵਾਪਸ ਹੋ ਗਿਆ ਉਹ ਬਾਦਿਆ ਲੋ ਜੀ ਮੈਚ ਦਾ ਸਵਾਦ ਆਇਆ ਤੇ ਜਾਂਦੀ ਜੰਦੀਆਂ ਦੀ ਤਾੜੀਆਂ ਜ਼ੋਰਦਾਰ ਮੈਚ ਕਾਦਾ ਜੱਗ ਹੁੰਦੀ ਆ ਮੇਰੇ ਵੀਰੋ ਦੂਤ ਪਿੰਡਾਂ ਦੀ ਸਾਊਂਡ ਲੱਗੀ ਵੀ ਸੋਹ ਰੱਬ ਦੇ ਬੜੀ ਕਮਾਲ ਦੀ ਸਾਊਂਡ ਹੈ ਫੈਕਟਰੀ ਸਾਹਿਬ ਦਾ ਧੰਨਵਾਦ ਸਾਜਮ ਦੀ ਸਾਊਂਡ ਲੱਗੀ ਹੈ ਵੱਡੇ ਭਰਾ ਸਾਡੇ ਦੇ ਬੱਦਲੋ ਸਤਿਕਾਰ ਕਰਦਾ ਹੈ ਸਾਜਮ ਕਿਸੇ ਕੋਲੇ ਸਾਡੇ ਪਿੰਡਾਂ ਨੂੰ ਹੀ ਜਾਣਦਾ ਹੁੰਦਾ ਹੈ ਇੱਕ ਵਾਰੀ ਵੀਰੇ ਆਪਾਂ ਹਰ ਦੋ ਰਤਨਾਂ ਦੇ ਵਿੱਚ ਮਾਣੀ ਦਾ ਸਾਰਿਆਂ ਦਾ ਬਾਤ ਵੱਡਾ ਧੰਨਵਾਦ ਹੈ ਜਿਹੜੋ ਸਤਿਕਾਰ ਫੈਕਟਰੀ ਸਾਹਿਬ ਦੱਸਿਓ ਪਾਇਣ ਕਿੰਨੇ ਕਿੰਨੇ ਹੋਇਆ ਜੀ ਕਾਂਸੀ ਦੀ ਟੀਮ ਦੇ ਪੁਆਇੰਟ ਨੇ ਮੇਰੇ ਵੀਰੋ ਬਾਬਾ ਆਤਮਾ ਸਿੰਘ ਕਬਡੀ ਕਲੱਬ ਕਰਿਆਲੇ ਦੀ ਟੀਮ ਦੇ 30 ਤੇ ਬਲਕਾਰੇ ਉਸਤਾਦ ਦੀ ਟੀਮ ਬਾਬਾ ਆਤਮਾ ਸਿੰਘ ਕਬਡੀ ਕਲੱਬ ਕਰਿਆਲੇ ਦੀ ਟੀਮ ਦੇ ਪੁਆਇੰਟ ਹੋਏ ਹਨ ਮੇਰੇ ਵੀਰੋ ਸਾਡੇ ਸੰਥੀ ਚੱਲਦੇ ਮੈਚ ਦੇ ਵਿੱਚ ਬਲਕਾਰੇ ਉਸਤਾਦ ਦੀ ਟੀਮ ਜਿੱਤ ਪ੍ਰਾਪਤ ਕਰ ਗਈ ਹੈ ਛੰਨਾ ਵਾਲੇ ਸੋਨੀ ਦਾ ਵਿਸ਼ੇਸ਼ ਤੌਰ ਤੇ ਵੱਡੇ ਭਰਾ ਦਾ ਮੈਂ ਧੰਨਵਾਦ ਕਰਦਾ ਹਾਂ ਸਾਰੇ ਖਿਡਾਰੀਆਂ ਦਾ ਲਖਵੀਰ ਕੈਮ ਮੁੰਡਾ ਕਹਿੰਦੇ ਕੈਮ ਸਾਰੇ ਭਰਾਵਾਂ ਦਾ ਧੰਨਵਾਦ ਧੋਦੇ ਚਾਲਦੇ ਜੇ ਕਿਸੇ ਦੇ ਸ਼ਾਇਰ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਬਾਸਰਕੇ ਵਾਲੀ ਲਖਵੀਰ ਨੂੰ ਮaaf ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ